ਕੱਲ ਫਰੂਟ ਮੰਡੀ ਵਿੱਚ ਇੱਕ ਪ੍ਰਵਾਸੀ ਵੱਲੋਂ ਕੀਤੇ ਗਏ ਸੁਸਾਈਡ ਨੂੰ ਲੈ ਕੇ Bathinda ਪੁਲਿਸ ਵੱਲੋਂ ਜਿਹੜੀਆਂ 4 ਗ੍ਰਿਫਤਾਰੀਆਂ ਕੀਤੀਆਂ ਗਈਆਂ, ਇਸ ਨੂੰ ਲੈ ਕੇ ਸਾਡੇ ਨਾਲ ਸਿਵਲ ਹਸਪਤਾਲ ਚੌਂਕੀ ਦੇ ਇੰਚਾਰਜ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੱਲ ਜਿਹੜਾ ਪ੍ਰਵਾਸੀ ਵੱਲੋਂ ਸੁਸਾਈਡ ਕੀਤਾ ਗਿਆ ਹੈ ਫਰੂਟ ਮੰਡੀ 'ਚ, ਉਸ 'ਚ 4 ਗ੍ਰਿਫਤਾਰੀਆਂ ਕੀਤੀਆਂ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਕੱਲ ਮੇਰੇ ਕੋਲ ਇੱਕ ਟੈਲੀਫੋਨ ਆਇਆ ਸੀ ਕੰਟਰੋਲ ਰੂਮ ਤੋਂ ਵੀ ਇੱਕ ਜਿਹੜਾ ਇੱਕ ਪ੍ਰਵਾਸੀ ਨੇ ਸੁਸਾਈਡ ਕੀਤਾ ਹੈ ਫਰੂਟ ਮੰਡੀ 'ਚ। ਤਾਂ ਮੈਂ ਮੌਕੇ ਤੇ ਗਿਆ, ਉੱਥੇ ਜਾ ਕੇ ਪੜਤਾਲ ਕੀਤੀ। ਪੜਤਾਲ ਤੋਂ ਪਤਾ ਲੱਗਿਆ ਵੀ ਜਿਹੜਾ ਹੈਗਾ ਇਹ ਮਰਨ ਵਾਲੇ ਦਾ ਨਾਂ ਪੁੱਤਰ ਸਰਵੇਸ਼ ਤਿਵਾੜੀ ਹੈ, ਖਨਵਾਪੁਰ ਗੌਂਡਾ ਜ਼ਿਲ੍ਹੇ ਦਾ, ਯੂਪੀ ਦਾ ਰਹਿਣ ਵਾਲਾ ਹੈ। ਫਿਰ ਉਹਦੇ ਭਰਾ ਤੋਂ ਜਦੋਂ ਅਸੀਂ ਪੁੱਛ ਕੀਤੀ ਤਾਂ ਉਹਨੇ ਦੱਸਿਆ ਵੀ ਜਿਹੜੇ ਇਹਦੇ 'ਚ 6 ਜਣੇ ਸੀ ਇਹਦੇ ਨਾਲ ਦੇ ਸੀਗੇ, ਯੂਪੀ ਦੇ ਹੀ, ਉਹ ਵੀ ਗੌਂਡਾ ਜ਼ਿਲ੍ਹੇ ਦੇ। ਉਹਨਾਂ ਨੇ ਇਹਨੂੰ ਧਮਕੀਆਂ ਧਮਕੀਆਂ ਦਿੱਤੀਆਂ ਸੀ ਕਿਉਂਕਿ ਇਹਨਾਂ ਦਾ ਕੋਈ ਪਿੰਡ ਦਾ ਕੋਈ ਰੌਲਾ ਸੀਗਾ ਪਿਛਲਾ, ਉਹਦੇ ਕਰਕੇ ਇਹਨਾਂ ਨੇ ਧਮਕੀਆਂ ਦਿੱਤੀਆਂ, ਜਿਨ੍ਹਾਂ ਤੋਂ ਡਰਦੇ ਮਾਰੇ ਇਹਨਾਂ ਤੋਂ ਡਰਦੇ ਹੋਏ ਨੇ ਇਹਨੇ ਸੁਸਾਈਡ ਕਰਕੇ ਆਤਮ ਹੱਤਿਆ ਕਰ ਲਈ। ਇਹਨਾਂ ਚੋਂ ਅਸੀਂ 6 ਜਣੇ ਮੁਕੱਦਮੇ 'ਚ ਨਾਮਜ਼ਦ ਕੀਤੇ ਹੈ, ਜਿਹਦੇ ਤੇ ਮੁਕੱਦਮਾ ਨੰਬਰ 151 ਵਿੱਚ 17/11/24 ਅੰਡਰ ਸੈਕਸ਼ਨ 108 35 351 23 BNS ਤਹਿਤ ਦਰਜ ਕੀਤਾ ਹੈ ਤੇ ਜਿਹਦੇ 4 ਬੰਦੇ ਅਸੀਂ ਅਰੈਸਟ ਕਰ ਲਿਆ, 2 ਦੀ ਅਰੈਸਟ ਬਾਕੀ ਹੈ। ਇਹਨਾਂ ਨੂੰ ਚਾਰਾਂ ਨੂੰ ਅਸੀਂ ਅੱਜ ਅਦਾਲਤ 'ਚ ਪੇਸ਼ ਕਰਕੇ ਕੇਂਦਰੀ ਜੇਲ੍ਹ Bathinda ਬੰਦ ਕਰਾਇਆ ਜਾਊਗਾ।
ਇੰਚਾਰਜ ਸਾਹਿਬ, ਜੇ ਗੱਲ ਕਰੀਏ ਕਾਰਨ ਕੀ ਸੀਗਾ ਮੇਨ ਜਿਹੜਾ ਸੁਸਾਈਡ ਕੀਤਾ ਪ੍ਰਵਾਸੀ ਵੱਲੋਂ?
ਇਹਦੇ 'ਚ ਕਾਰਨ ਇਹ ਸੀ ਵੀ ਇਹਨਾਂ 'ਚੋਂ ਇੱਕ ਦੋਸ਼ੀ ਹੈ ਅਨਿਲ ਤਿਵਾੜੀ, ਉਹਦੀ ਕਿਸੇ ਨਾਲ ਇੱਕ ਹੋਰ ਆਦਰਸ਼ ਸ਼ੁਕਲਾ ਨਾਂ ਦਾ ਬੰਦਾ ਸੀ, ਉਹਦੀ ਮਾਮੀ ਨਾਲ ਗੱਲਬਾਤ ਸੀ। ਉਹ ਜਿਹੜਾ ਅਨਿਲ ਤਿਵਾੜੀ ਸੀ, ਉਹਨੂੰ ਸ਼ੱਕ ਸੀ ਵੀ ਜਿਹੜਾ ਮਰਨ ਵਾਲਾ ਆਕਾਸ਼ ਤਿਵਾੜੀ, ਉਹਨੇ ਮੇਰੇ ਬਾਰੇ ਆਦਰਸ਼ ਸ਼ੁਕਲੇ ਨੂੰ ਦੱਸਿਆ। ਪਰੰਤੂ ਜਦੋਂ ਇਹ ਉੱਥੇ ਕਹਿਣ ਗਿਆ ਸੀਗਾ ਆਕਾਸ਼ ਤਿਵਾੜੀ ਵੀ ਮੈਂ ਕੋਈ ਗੱਲ ਨਹੀਂ ਦੱਸੀ ਇਹਨੂੰ ਤੇ ਤੁਸੀਂ ਐਵੇਂ ਮੈਨੂੰ ਬਦਨਾਮ ਕਰ ਦਿਓ, ਇਸੇ ਵਜ੍ਹਾ ਤੇ ਇਹ ਦਾਰੂ ਪੀ ਕੇ ਉੱਥੇ ਚਲੇ ਗਏ। ਇਹਨਾਂ ਨੇ ਜਾ ਕੇ ਇਹਨੂੰ ਧਮਕੀਆਂ ਦਿੱਤੀਆਂ, ਜਿਹਦੇ ਕਰਕੇ ਇਹਨਾਂ ਤੋਂ ਡਰਦੇ ਮਾਰੇ ਇਹਨਾਂ ਨੇ ਸੁਸਾਈਡ ਕਰ ਲਈ।
ਸਰ, ਕਿਸ ਤਰ੍ਹਾਂ ਦੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਦੋਸ਼ੀਆਂ ਤੇ?
ਦੋਸ਼ੀਆਂ ਨੂੰ ਅਸੀਂ 4 ਨੂੰ ਅਰੈਸਟ ਕੀਤਾ ਹੈ। ਇਹਨਾਂ ਤੋਂ ਪੁੱਛਗਿੱਛ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ। 2 ਗ੍ਰਿਫਤਾਰ ਕਰਨ ਵਾਲੇ ਬਾਕੀ ਹੈ, ਉਹਨਾਂ ਨੂੰ ਵੀ ਅੱਜ ਸ਼ਾਮ ਤੱਕ ਸ਼ਾਇਦ ਉਮੀਦ ਹੈ ਗ੍ਰਿਫਤਾਰ ਕੀਤਾ ਜਾਵੇ।
ਏਸੀ ਚੌਂਕੀ ਇੰਚਾਰਜ ਜਿਨ੍ਹਾਂ ਨੇ ਕੱਲ ਫਰੂਟ ਮੰਡੀ 'ਚ ਹੋਏ ਸੁਸਾਈਡ ਨੂੰ ਲੈ ਕੇ 4 ਵਿਅਕਤੀਆਂ ਨੂੰ ਜਿਹੜਾ Bathinda ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਵਿਅਕਤੀਆਂ ਤੇ ਜਿਹੜੀ ਹੈ Bathinda ਪੁਲਿਸ ਵੱਲੋਂ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda. ਕੱਲ ਫਰੂਟ ਮੰਡੀ ਵਿੱਚ ਇੱਕ ਪ੍ਰਵਾਸੀ ਵੱਲੋਂ ਕੀਤੇ ਗਏ ਸੁਸਾਈਡ ਨੂੰ ਲੈ ਕੇ Bathinda ਪੁਲਿਸ ਵੱਲੋਂ ਜਿਹੜੀਆਂ 4 ਗ੍ਰਿਫਤਾਰੀਆਂ ਕੀਤੀਆਂ ਗਈਆਂ, ਇਸ ਨੂੰ ਲੈ ਕੇ ਸਾਡੇ ਨਾਲ ਸਿਵਲ ਹਸਪਤਾਲ ਚੌਂਕੀ ਦੇ ਇੰਚਾਰਜ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੱਲ ਜਿਹੜਾ ਪ੍ਰਵਾਸੀ ਵੱਲੋਂ ਸੁਸਾਈਡ ਕੀਤਾ ਗਿਆ ਹੈ ਫਰੂਟ ਮੰਡੀ 'ਚ, ਉਸ 'ਚ 4 ਗ੍ਰਿਫਤਾਰੀਆਂ ਕੀਤੀਆਂ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਕੱਲ ਮੇਰੇ ਕੋਲ ਇੱਕ ਟੈਲੀਫੋਨ ਆਇਆ ਸੀ ਕੰਟਰੋਲ ਰੂਮ ਤੋਂ ਵੀ ਇੱਕ ਜਿਹੜਾ ਇੱਕ ਪ੍ਰਵਾਸੀ ਨੇ ਸੁਸਾਈਡ ਕੀਤਾ ਹੈ ਫਰੂਟ ਮੰਡੀ 'ਚ। ਤਾਂ ਮੈਂ ਮੌਕੇ ਤੇ ਗਿਆ, ਉੱਥੇ ਜਾ ਕੇ ਪੜਤਾਲ ਕੀਤੀ। ਪੜਤਾਲ ਤੋਂ ਪਤਾ ਲੱਗਿਆ ਵੀ ਜਿਹੜਾ ਹੈਗਾ ਇਹ ਮਰਨ ਵਾਲੇ ਦਾ ਨਾਂ ਪੁੱਤਰ ਸਰਵੇਸ਼ ਤਿਵਾੜੀ ਹੈ, ਖਨਵਾਪੁਰ ਗੌਂਡਾ ਜ਼ਿਲ੍ਹੇ ਦਾ, ਯੂਪੀ ਦਾ ਰਹਿਣ ਵਾਲਾ ਹੈ।
ਫਿਰ ਉਹਦੇ ਭਰਾ ਤੋਂ ਜਦੋਂ ਅਸੀਂ ਪੁੱਛ ਕੀਤੀ ਤਾਂ ਉਹਨੇ ਦੱਸਿਆ ਵੀ ਜਿਹੜੇ ਇਹਦੇ ਚ 6 ਜਣੇ ਸੀ ਇਹਦੇ ਨਾਲ ਦੇ ਸੀਗੇ, ਯੂਪੀ ਦੇ ਹੀ ਆ, ਉਹ ਵੀ ਗੋਂਡਾ ਜ਼ਿਲ੍ਹੇ ਦੇ, ਉਹਨਾਂ ਨੇ ਇਹਨੂੰ ਧਮਕੀਆਂ ਧਮਕੀਆਂ ਦਿੱਤੀਆਂ ਸੀ ਕਿਉਂਕਿ ਇਹਨਾਂ ਦਾ ਕੋਈ ਪਿੰਡ ਦਾ ਕੋਈ ਰੌਲਾ ਸੀਗਾ ਪਿਛਲਾ, ਉਹਦੇ ਕਰਕੇ ਇਹਨਾਂ ਨੇ ਧਮਕੀਆਂ ਦਿੱਤੀਆਂ, ਜਿਨ੍ਹਾਂ ਤੋਂ ਡਰਦੇ ਮਾਰੇ ਇਹਨਾਂ ਤੋਂ ਡਰਦੇ ਹੋਏ ਨੇ ਇਹਨੇ ਸੁਸਾਈਡ ਕਰਕੇ ਆਤਮ ਹੱਤਿਆ ਕਰ ਲਈ। ਇਹਨਾਂ ਚੋਂ ਅਸੀਂ 6 ਜਣੇ ਮੁਕੱਦਮੇ 'ਚ ਨਾਮਜ਼ਦ ਕੀਤੇ ਆ, ਜਿਹਦੇ ਤੇ ਮੁਕੱਦਮਾ ਨੰਬਰ 151 ਵਿੱਚ 17/11/24 ਅੰਡਰ ਸੈਕਸ਼ਨ 108 35 351 23 BNS ਤਹਿਤ ਦਰਜ ਕੀਤਾ ਹੈ ਤੇ ਜਿਹਦੇ 4 ਬੰਦੇ ਅਸੀਂ ਅਰੈਸਟ ਕਰ ਲਿਆ, 2 ਦੀ ਅਰੈਸਟ ਬਾਕੀ ਹੈ। ਇਹਨਾਂ ਨੂੰ ਚਾਰਾਂ ਨੂੰ ਅਸੀਂ ਅੱਜ ਅਦਾਲਤ 'ਚ ਪੇਸ਼ ਕਰਕੇ ਕੇਂਦਰੀ ਜੇਲ੍ਹ Bathinda ਬੰਦ ਕਰਾਇਆ ਜਾਊ।
ਇੰਚਾਰਜ ਸਾਹਿਬ, ਜੇ ਗੱਲ ਕਰੀਏ ਕਾਰਨ ਕੀ ਸੀਗਾ ਮੇਨ ਜਿਹੜਾ ਸੁਸਾਈਡ ਕੀਤਾ ਪ੍ਰਵਾਸੀ ਵੱਲੋਂ?
ਇਹਦੇ 'ਚ ਕਾਰਨ ਇਹ ਸੀ ਵੀ ਇਹਨਾਂ 'ਚੋਂ ਇੱਕ ਦੋਸ਼ੀ ਹੈ ਅਨਿਲ ਤਿਵਾੜੀ, ਉਹਦੀ ਕਿਸੇ ਨਾਲ ਇੱਕ ਹੋਰ ਆਦਰਸ਼ ਸ਼ੁਕਲਾ ਨਾਂ ਦਾ ਬੰਦਾ ਸੀ, ਉਹਦੀ ਮਾਮੀ ਨਾਲ ਗੱਲਬਾਤ ਸੀ। ਉਹ ਜਿਹੜਾ ਅਨਿਲ ਤਿਵਾੜੀ ਸੀ, ਉਹਨੂੰ ਸ਼ੱਕ ਸੀ ਵੀ ਜਿਹੜਾ ਮਰਨ ਵਾਲਾ ਆਕਾਸ਼ ਤਿਵਾੜੀ, ਉਹਨੇ ਮੇਰੇ ਬਾਰੇ ਆਦਰਸ਼ ਸ਼ੁਕਲੇ ਨੂੰ ਦੱਸਿਆ। ਪਰੰਤੂ ਜਦੋਂ ਇਹ ਉੱਥੇ ਕਹਿਣ ਗਿਆ ਸੀਗਾ ਆਕਾਸ਼ ਤਿਵਾੜੀ ਵੀ ਮੈਂ ਕੋਈ ਗੱਲ ਨਹੀਂ ਦੱਸੀ ਇਹਨੂੰ ਤੇ ਤੁਸੀਂ ਐਵੇਂ ਮੈਨੂੰ ਬਦਨਾਮ ਕਰ ਦਿਓ, ਇਸੇ ਵਜ੍ਹਾ ਤੇ ਇਹ ਦਾਰੂ ਪੀ ਕੇ ਉੱਥੇ ਚਲੇ ਗਏ। ਇਹਨਾਂ ਨੇ ਜਾ ਕੇ ਇਹਨੂੰ ਧਮਕੀਆਂ ਦਿੱਤੀਆਂ, ਜਿਹਦੇ ਕਰਕੇ ਇਹਨਾਂ ਤੋਂ ਡਰਦੇ ਮਾਰੇ ਇਹਨਾਂ ਨੇ ਸੁਸਾਈਡ ਕਰ ਲਈ।
ਸਰ, ਕਿਸ ਤਰ੍ਹਾਂ ਦੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਦੋਸ਼ੀਆਂ ਤੇ?
ਦੋਸ਼ੀਆਂ ਨੂੰ ਅਸੀਂ 4 ਨੂੰ ਅਰੈਸਟ ਕੀਤਾ ਹੈ। ਇਹਨਾਂ ਤੋਂ ਪੁੱਛਗਿੱਛ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ। 2 ਗ੍ਰਿਫਤਾਰ ਕਰਨ ਵਾਲੇ ਬਾਕੀ ਹੈ, ਉਹਨਾਂ ਨੂੰ ਵੀ ਅੱਜ ਸ਼ਾਮ ਤੱਕ ਸ਼ਾਇਦ ਉਮੀਦ ਹੈ ਗ੍ਰਿਫਤਾਰ ਕੀਤਾ ਜਾਵੇ।
ਏਸੀ ਚੌਂਕੀ ਇੰਚਾਰਜ ਜਿਨ੍ਹਾਂ ਨੇ ਕੱਲ ਫਰੂਟ ਮੰਡੀ 'ਚ ਹੋਏ ਸੁਸਾਈਡ ਨੂੰ ਲੈ ਕੇ 4 ਵਿਅਕਤੀਆਂ ਨੂੰ ਜਿਹੜਾ Bathinda ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਵਿਅਕਤੀਆਂ ਤੇ ਜਿਹੜੀ ਹੈ Bathinda ਪੁਲਿਸ ਵੱਲੋਂ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera TV, Bathinda.